ਇੱਕ ਮੈਨੂੰ ਤੇਰੀ ਚਿੰਤਾ ਲੱਗੀ ਪਈ ਆ।
ਮੰਮੀ, ਹੁਣ ਤੂੰ ਮੇਰੀ ਫਿਕਰ ਨਾ ਕਰਿਆ ਕਰ। ਜਿਹੜਾ ਕੁਛ ਨਾਲੇ ਆ ਕਿਸਮਤ 'ਚ ਲਿਖਿਆ ਸੀਗਾ ਮੇਰੇ 'ਚ, ਉਹ ਤਾਂ ਹੁਣ ਹੋ ਗਿਆ।
ਉਹ ਤਾਂ ਮਨੀ ਖਾਸਾ ਹੈ, ਕੰਮ ਖਰਾਬ ਹੋ ਗਿਆ ਹੈ।
ਉਹ ਤਾਂ ਜੀ ਹੁਣ ਬਸ ਕੀ ਕਰੀਏ ਫਿਰ, ਜਿਹੜਾ ਕਿਸਮਤਾਂ ਦੇ ਰੌਣੇ ਨੇ।
ਗੱਲ ਤਾਂ ਤੇਰੀ ਸਿਆਣੀ।
ਪਹਿਲਾਂ ਬਾਪੂ ਵਗ ਗਿਆ ਪਿਛਲੇ ਸਾਲ, ਡੇਢ ਸਾਲ ਪਹਿਲਾਂ, ਫੇਰ ਪ੍ਰਾਹੁਣੇ ਵਾਲਾ ਹੋ ਗਿਆ।
ਹੋਰ ਉਹ ਵੀ ਮਾੜਾ ਹੀ ਹੋਇਆ ਤੇਰੇ।
ਫੇਰੇ ਵੜਦਾ ਪਹਿਲਾਂ ਮੈਂ ਜਾ ਕੇ ਦੱਸਿਆ ਹੋਣਾ ਘਰੇ ਹਨਾ, ਫਿਰ ਬਸ ਮੈਨੂੰ ਬਾਈ ਬਣ ਕੇ ਮਾੜਾ ਜਿਹਾ ਪਹਿਲਾਂ ਦੱਸ ਦੀ, ਮੈਂ ਪ੍ਰਬੰਧ ਕਰ ਲੂੰ ਸਾਰਾ।
ਹਾਂ ਹਾਂ ਹਾਂ, ਕੋਈ ਨਾ, ਹਰਾ ਲੈ ਕੇ। ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਪਰਵਾਹ ਨਾ ਕਰ ਤੂੰ।
ਹਾਂ ਚੱਲ, ਔਰ ਸਬਜ਼ੀ ਭਾਜੀ ਵਾਧੂ ਖੜੇ ਬਈ ਲੈ ਚੱਲ ਠੀਕ ਆ, ਫਿਰ ਮੈਂ ਜਾਣਾ ਵਾ, ਪਹਿਲਾਂ ਮੈਂ ਦੱਸ ਹੀ ਆਉਣਾ ਹੈਂ।
ਕੋਈ ਨਾ, ਕੋਈ ਨਾ, ਆ ਜਾ ਬੱਚੀ ਓਏ। ਹਾਂ ਠੀਕ ਹੈ,
ਚੱਲ ਲੈ ਜੀ ਚੰਗਾ, ਚੱਲ ਵਧੀਆ।
ਕੋਈ ਨਾ, ਕੋਈ ਨਾ।
ਐਂ ਕਰਦਾ ਪਹਿਲਾਂ ਜਾ ਕੇ ਬੀਬੀ ਹੋਰਾਂ ਨੂੰ ਦੱਸ ਦਿੰਦਾ, ਹਾਂ ਉਹ ਵੀ ਖੁਸ਼ ਹੋਊਗੀ, ਨਾਲੇ ਬੋਝ ਉਤਰੂਗਾ ਉਹਦਾ ਵੀ, ਹੁਣ ਟੈਨਸ਼ਨ ਨਹੀਂ ਬੈਠ ਜਾਂਦੀ ਹੈ। ਚੱਲ।
ਚੱਲ ਵਧੀਆ, ਉਹਨਾਂ ਨੇ ਵੀ ਫੋਨ ਟਾਈਮ ਨਾਲ ਹੀ ਕਰਤਾ। ਆਪਾਂ ਸੁਨੇਹਾ ਲਾਇਆ ਉਹਨੇ, ਅਗਲਾ ਤਿਆਰੀ ਤੁਰੀ ਕਰ ਲੂ ਆਪਦੀ।
ਹਾਏ ਹਾਏ ਮਾਂ, ਹਾਏ ਹਾਏ ਹਾਏ, ਪੈਰ ਹੀ ਮੁੱਚ ਗਿਆ। ਹਾਏ ਹਾਏ ਹਾਏ
ਉਹ ਕੀ ਹੋ ਗਿਆ ਮਾਸੀ?
ਹਾਏ ਹਾਏ
ਖੜੀ ਹੋ ਜਾ,
ਹਾਏ ਵੇ ਕੀ ਕਰਾਂ, ਸਾਡੇ ਤੇ ਤਾਂ ਦਿਨ ਹੀ ਮਾੜੇ ਚੱਲਦੇ ਨੇ।
ਆ ਜਾ, ਆ ਜਾ, ਕੋਈ ਨਾ,
ਆ ਪਹਿਲਾਂ ਲੱਕ ਤੇ ਲੱਤ ਦੇ ਉੱਤੇ ਫੁੰਸੀ ਜਿਹੀ ਨਿਕਲੀ, ਇਹ ਨਹੀਂ ਠੀਕ ਹੋਈ। ਆਏ ਅੱਜ ਹੁਣ ਜੈਖਾਨੇ ਦਾ ਪੈਰ ਮੁੱਚ ਗਿਆ, ਮੈਂ ਤਾਂ ਦੋਏ ਲੱਤਾਂ ਤੋਂ ਕੰਡਮ ਹੋ ਗਈ।
ਆ ਜਾ, ਆ ਜਾ, ਕੋਈ ਨਾ, ਬਹਿ ਜਾ।
ਆਏ
ਮਾਸੀ, ਇੱਕ ਠੰਡ ਦਾ ਕੰਮ ਹੈਗਾ, ਤੂੰ ਵੀ ਦੱਸ ਕੋਠੇ ਤੇ ਕੀ ਕਰਨ ਚੜੀ ਸੀ?
ਆਏ ਹਾਏ ਆਏ ਬੇ, ਮੈਂ ਤਾਂ ਉਹੀ ਗਈ ਸੀ ਧੁੱਪ ਜੀ 'ਚ ਬੈਠਣ। ਆਏ ਹਾਏ ਹਾਏ ਮਾਂ ਵੇ, ਸਾਡੇ ਤਾਂ ਘਰ ਨੂੰ ਪਤਾ ਨਹੀਂ ਕੀ ਨਜ਼ਰ ਲੱਗ ਗਈ ਕਿਸੇ ਦੀ।
ਬਹਿ ਜਾ।
ਆ ਪਹਿਲਾਂ ਮੇਰੇ ਇੱਧਰ ਫੈਂਸੀ ਜੀ ਨਿਕਲੀ, ਉਹਦੀ ਦਵਾਈ ਲਈ ਆ, ਉਹ ਨਹੀਂ ਹਜੇ ਠੀਕ ਹੋਈ।
ਅੱਛਾ,
ਅੱਜ ਜੈਖਾਨੇ ਦਾ ਪੈਰ ਮੁੱਚ ਗਿਆ। ਟੈਨਸ਼ਨਾਂ ਪਹਿਲਾਂ ਹੀ ਬਹੁਤ ਨੇ।
ਆ ਤੇਰੀ ਟੈਨਸ਼ਨ ਤੋਂ ਯਾਦ ਆਇਆ, ਮਨੀ ਨੂੰ ਸੁਨੇਹਾ ਲਾਇਆ ਸੀ, ਲਾਤਾ ਸੀ ਭਲਾ ਤੈਨੂੰ?
ਲੈ ਹਾਂ ਪੁੱਤ, ਸੁਨੇਹਾ ਤਾਂ ਉਹਨੇ ਲਾਤਾ ਸੀ ਨਾ। ਹੁਣ ਤੂੰ ਸਾਰੀ ਗੱਲਬਾਤ ਕਰ ਲਈ ਉਹਨਾਂ ਨਾਲ, ਦੱਸਤਾ ਸੀ ਸਾਰਾ ਕੁਝ?
ਸਾਰਾ ਕੁਝ ਦੱਸਤਾ ਮਾਸੀ, ਸੋਚ ਨਾ ਕਰ, ਬਾਕੀ ਰਿਸ਼ਤੇਦਾਰੀ ਦਾ ਕੰਮ ਆ, ਸਾਰੀ ਗੱਲ ਮੈਂ ਉਹਨਾਂ ਨੂੰ ਕੋਈ ਪਰਦਾ ਨਹੀਂ ਰੱਖਿਆ ਹੈਗਾ।
ਠੀਕ ਆ, ਚਲ ਉਹ ਤਾਂ ਤੂੰ ਵਿੱਚ ਆ ਅਮਰੀਕ, ਸਾਨੂੰ ਬੇਫਿਕਰੀ ਆ।
ਹਾਂ ਨਾ ਨਾ, ਆਪਾਂ ਵੀ ਸਾਰੀ ਗੱਲ ਖੋਲ ਕੇ, ਕਿਉਂ ਕੱਲ ਨੂੰ ਵਿੱਚ ਕੋਈ ਗੱਲ ਲੁਕੋ ਰੱਖ ਲੈ, ਫਿਰ ਫਰਕ ਵਾਲਾ ਕੰਮ ਹੋ ਜਾਂਦਾ।
ਹਾਂ
ਸਾਰੀ ਗੱਲ ਆਪਾਂ ਨੇ ਖੋਲ ਲਈ ਸੀ, ਅਗਲੇ ਨੂੰ ਦੱਸਤਾ ਸੀ ਭਾਈ ਆਹ ਕੁਛ ਹੋਇਆ ਹੋਏਗਾ।
ਹਾਂ, ਠੀਕ ਕੀਤਾ।
ਚੱਲ ਅਗਲੇ ਸਹਿਮਤ ਨੇ, ਅਗਲੇ ਕਹਿੰਦੇ ਭਾਈ ਸਾਨੂੰ ਲੋੜ ਆ, ਚੱਲ।
ਹਾਂ ਠੀਕ ਕੀਤਾ।
ਹਾਂ
ਤੇ ਹੋਰ ਚਾਹ ਪਾਣੀ ਲਿਆਵਾਂ ਬਣਾ ਕੇ?
ਬਸ ਮਾਸੀ, ਚਾਹ ਪਾਣੀ ਤਾਂ ਫਿਰ ਦੇਖਾਂਗੇ। ਤੇ ਜਾ ਰਿਹਾਗਾ ਮਣੀ ਕਿਤੇ?
ਮਨੀ ਗਿਆ ਹੋਇਆ, ਆ ਜਾਂਦਾ।
ਅੱਛਾ, ਮੈਂ ਤਾਂ ਅੱਜ ਉਹਨਾਂ ਦਾ ਫੋਨ ਆ ਗਿਆ ਸੀ, ਐਤਵਾਰ ਨੂੰ ਆਉਣਗੇ ਉਹ।
ਠੀਕ ਆ, ਚੱਲ ਧੰਨਵਾਦ ਤੇਰਾ ਹਨਾ, ਇੰਨਾ ਨਹੀਂ ਕਿਹੜਾ ਕਰਦਾ ਜਿੰਨਾ ਤੂੰ ਕਰਦਾ।
ਨਾ ਨਾ, ਬੰਦਾ ਹੀ ਬੰਦੇ ਦੀ ਦਾਰੂ ਆ। ਤੇ ਉਹ ਕਹਿੰਦੇ ਸੀਗੇ ਐਤਵਾਰ ਨੂੰ ਆਵਾਂਗੇ, ਮੈਂ ਕਿਹਾ ਚੱਲ ਤਿਆਰੀ ਤੁਰੀ ਕਰ ਲੈਣਗੇ, ਸੁਨੇਹਾ ਲਾਇਆ।
ਠੀਕ ਆ ਠੀਕ ਆ, ਕੋਈ ਨਹੀਂ, ਆ ਜਾਂਦਾ ਮਨੀ, ਮੈਂ ਉਹਨੂੰ ਕਹਿੰਦੀ ਆ ਤਿਆਰੀ ਤੁਰੀ ਕਰ ਲੈਂਦੇ ਆ।
ਹਾਂ ਹਾਂ, ਚੰਗਾ ਮਾਸੀ ਫਿਰ।
ਚੰਗਾ, ਸ਼ੁਕਰ ਆ ਰੱਬ ਦਾ, ਮੇਰੀ ਕੁੜੀ ਘਰੋਂ ਤੁਰ ਜੇ, ਨਹੀਂ ਕਿੰਨਾ ਦੁਬਾਰੇ ਔਖਾ ਹੋ ਜਾਂਦਾ। ਸੁਮਨ ਪੁੱਤ ਉਰੇ ਆ, ਗੱਲ ਸੁਣ।
ਮੰਮੀ, ਕੀ ਹੋ ਗਿਆ?
ਤੈਨੂੰ ਖੁਸ਼ੀ ਦੀ ਗੱਲ ਦੱਸਦੀ ਆ।
ਆਹ ਕੌਣ ਸੀ ਮੰਮੀ ਨਾਲੇ?
ਉਹ ਵੀ ਦੱਸਦੀ ਆ ਤੈਨੂੰ।
ਹਾਂ, ਕੀ ਹੋ ਗਿਆ?
ਰਿਸ਼ਤਾ ਆਇਆ ਤੈਨੂੰ।
ਰਿਸ਼ਤਾ?
ਹਾਂ।
ਮੈਨੂੰ?
ਦੇਖਣ ਵਾਲਿਆਂ ਨੇ ਆਉਣਾ ਐਤਵਾਰ ਨੂੰ, ਬਹੁਤ ਵਧੀਆ।
ਮੈਨੂੰ ਰਿਸ਼ਤੇ ਵਾਲੇ ਦੇਖਣ? ਮੇਰੇ ਰਿਸ਼ਤਾ? ਮੇਰੇ ਤਾਂ ਸਾਰੇ ਕੀਤੇ ਕਰਾਏ ਤੇ ਪਾਣੀ ਪੈ ਜੂਗਾ। ਮੈਂ ਕੁਲਵੀਰ ਨੂੰ ਕੀ ਜਵਾਬ ਦੇਵਾਂਗੀ? ਚੱਲ ਕਰਦੀ ਹਾਂ ਕੁਲਵੀਰ ਨਾਲ ਗੱਲ।
ਕੁੜੀਏ, ਤੈਨੂੰ ਕੀ ਹੋ ਗਿਆ? ਕਿੱਧਰ ਖੋ ਗਈ ਤੂੰ?
ਕਿਤੇ ਨਹੀਂ ਮੰਮੀ, ਕੁਛ ਨਹੀਂ।
ਕੀ ਹੋ ਗਿਆ ਮੰਮੀ? ਕਿਵੇਂ ਮਾਮਾ ਧੀਆਂ ਗੱਲਾਂ ਲੱਗ ਰਹੀਆਂ ਹੋ?
ਵੇ ਕੁਛ ਨਹੀਂ, ਤੂੰ ਗੱਲ ਸੁਣ।
ਹਾਂ।
ਅਮਰੀਕਾ ਆਇਆ ਸੀ।
ਅੱਛਾ, ਕੀ ਕਹਿੰਦਾ?
ਉਹ ਤੇਰੇ ਨਾਲ ਉਹਨੇ ਗੱਲਬਾਰੀ ਕਰੀ ਹੋਣੀ ਹੈ ਰਿਸ਼ਤੇ ਬਾਰੇ।
ਉਹ ਤੈਨੂੰ ਦੱਸੀ ਤਾਂ ਹੈਗੀ ਦੀ ਗੱਲ।
ਹਾਂ।
ਉਹ ਮੈਂ ਦੱਸਿਆ ਤਾਂ ਹੈਗਾ ਸੀ, ਉਹ ਐਂ ਕਹਿੰਦਾ ਸੀ ਮੈਨੂੰ, ਕਹਿੰਦਾ ਵੀ ਇੱਕ ਅੱਧੇ ਦਿਨ ਚ ਕਹਿੰਦਾ ਆ ਜਾਣਗੇ। ਕੀ ਕਹਿੰਦਾ ਸੀ ਹੁਣ? ਕੀ ਕਹਿੰਦਾ?
ਵੇ ਉਹ ਕਹਿੰਦਾ ਐਤਵਾਰ ਨੂੰ ਆਉਣਾ ਉਹਨਾਂ ਨੇ।
ਅੱਛਾ, ਵੀ ਦਿਨ ਪੱਕਾ ਹੋ ਗਿਆ?
ਹਾਂ, ਦਿਨ ਪੱਕਾ ਹੋ ਗਿਆ, ਕਹਿੰਦਾ ਐਤਵਾਰ ਨੂੰ ਦੇਖਣ ਆਉਣਗੇ।
ਅੱਛਾ, ਚੱਲ ਸ਼ੁਕਰ ਹੈ ਪਰਮਾਤਮਾ ਹਨਾ।
ਹੋਰ ਚੱਲ ਸ਼ੁਕਰ ਹੈ ਰੱਬਾ, ਵਧੀਆ ਹੋ ਗਿਆ ਹਨਾ।
ਉਹ ਫਿਰ ਐਂ ਕਰਦੇ ਆ, ਲੈ ਕੀ ਦਿਨ ਰਹਿ ਗਿਆ ਅੱਜ, ਇੱਕ ਦਿਨ ਹੀ ਆ ਵਿਚਾਲੇ।
ਹੋਰ।
ਫਿਰ ਆਪਾਂ ਐਂ ਕਰਦੇ ਆ, ਕੱਲ੍ਹ ਨੂੰ ਮੇਰੇ ਨਾਲ ਚੱਲ, ਕੱਲ੍ਹ ਨੂੰ ਨਾਲ ਤਾਂ ਲਿਆਉਣੇ ਆਪਾਂ ਖਾਣ ਪੀਣ ਵਾਲਾ ਸਮਾਨ ਜਾਥਣੇ ਹੀ ਹੈ।
ਠੀਕ ਆ।
ਜਾ ਕੇ ਥੋੜਾ ਮੋਟਾ ਜੇ ਕੋਈ ਹੋਰ ਲਿਆਉਣਾ ਸਮਾਨ, ਕੱਪੜਾ ਲੀੜਾ, ਹੁਣ ਜੇ ਸ਼ਗਨ ਸੁਗਨ ਪਾਉਣਗੇ, ਸਮਾਨ ਤਾਂ ਚਾਹੀਦਾ ਆਪਾਂ ਨੂੰ।
ਆਹ ਚਾਹੀਦਾ ਹੀ ਆ ਉਹ ਤਾਂ।
ਉਧਰੋਂ ਆੜ੍ਹਤੀਏ ਤੋਂ ਪੈਸੇ ਫੜ ਲਾਂਗੇ, ਆਪੇ ਅੱਗੇ ਜੀਰੀਆਂ 'ਚ ਕਰੀ ਜਾਵਾਂਗੇ।
ਹਾਂ। ਆਹੋ।
ਹੂੰ, ਚੱਲ ਐਂ ਕਰਦੇ ਹਾਂ ਬੀਬੀ, ਚੱਲ ਫਿਰ ਮੈਂ ਮਾੜਾ ਜਿਹਾ ਆੜ੍ਹਤੀਏ ਨੂੰ ਫੋਨ ਕਰਦਾ।
ਠੀਕ ਠੀਕ ਆ, ਠੀਕ।
ਹੈਂ, ਚੱਲ ਠੀਕ ਹੈ।
ਚੱਲ ਪਰਮਾਤਮਾ ਸਾਰਾ ਕੁਝ ਠੀਕ ਹੋ ਜਵੇ।
ਫੋਨ ਕਰਦੇ ਆ ਕੁਲਵੀਰ ਨੂੰ, ਜੇ ਚੱਕ ਲਏ ਤਾਂ।
ਹੈਲੋ।
ਹੈਲੋ।
ਹਾਂ ਸੁਮਨ।
ਕਿੱਥੇ ਹੋ ਤੁਸੀਂ?
ਉਹ ਕਿਤੇ ਨਹੀਂ, ਮੈਂ ਤਾਂ ਪਿੰਡ 'ਚ ਹੀ ਹਾਂ। ਤੂੰ ਕਿਉਂ ਦਮ ਜਿਹਾ ਚੜਾਇਆ ਐਵੇਂ?
ਮੇਰੀ ਗੱਲ ਸੁਣੋ, ਉਹੀ ਗੱਲ ਹੋ ਗਈ ਜਿਹਦਾ ਡਰ ਸੀਗਾ।
ਉਹ ਕੀ ਗੱਲ ਹੋ ਗਈ, ਖੁੱਲ ਕੇ ਦੱਸ ਮੈਨੂੰ।
ਉਹ ਮੇਰਾ ਤਾਂ ਨਾ ਰਿਸ਼ਤਾ ਲੈ ਕੇ ਆਇਆ ਕੋਈ, ਇੱਥੋਂ ਆਪਣੇ ਪਿੰਡੋਂ ਹੀ ਆ ਕੋਈ, ਉਹਨੇ ਰਿਸ਼ਤੇ ਦੀ ਦੱਸ ਪਾਈ ਆ ਘਰੇ।
ਅੱਛਾ। ਉਹ ਯਾਰ ਫਿਰ ਇਹ ਕੀ ਕਰ ਰਹੀ ਹੈ ਤੂੰ? ਫਿਰ ਮੇਰਾ ਕੀ ਬਣੂਗਾ?
ਹੁਣ ਫਿਰ ਮੈਂ ਕੀ ਕਰਾਂ?
ਤੂੰ ਐਂ ਕਰ ਫਿਰ, ਜੇ ਤੂੰ ਨਹੀਂ ਕੁਛ ਕਰਦੀ ਨਾ, ਤਾਂ ਮੈਨੂੰ ਕੁਛ ਕਰਨਾ ਪਊਗਾ।
ਹਾਂ। ਹਾਂ। ਕੀ ਕਰਨਾ ਪਊਗਾ ਹੁਣ?
ਆਪਾਂ ਐਂ ਕਰਦੇ ਆਂ, ਆਪਾਂ ਭੱਜ ਚੱਲਦੇ ਆਂ।
ਹਾਂ। ਭੱਜ ਚੱਲਦੇ ਆ?
ਹਾਂ।
ਨਹੀਂ।
ਉਹ ਯਾਰ ਤੇਰੇ ਪਿੱਛੇ ਮੈਂ ਐਡਾ ਵੱਡਾ ਸਟੈਂਡ ਲਿਆ, ਤੇਰਾ ਪਹਿਲਾਂ ਮੈਂ ਘਰ ਵਾਲਾ ਮੈਂ ਮਾਰਿਆ, ਹੁਣ ਤੂੰ ਮੇਰੇ
ਲੈ ਸੁਮਨ, ਬਹੁਤ ਦਿਨਾਂ ਬਾਅਦ ਟਾਈਮ ਕੱਢਿਆ ਤੇ ਅੱਜ ਤੇਰੇ ਕੋਲ ਤਾਂ ਟਾਈਮ ਹੀ ਨਹੀਂ ਮੇਰੇ ਲਈ।
ਹੋਰ ਤੁਹਾਨੂੰ ਪਤਾ ਤਾਂ ਹੈਗਾ, ਇੱਕ ਤਾਂ ਘਰੇ ਹੁੰਦੇ ਆ ਸਾਰੇ।
ਤੇ ਅੱਜ ਕਿੱਥੇ ਜਾ ਰਿਹਾ ਤੇਰੇ ਘਰ ਵਾਲਾ?
ਅੱਜ ਇੱਥੇ ਗਿਆ ਕਿਤੇ, ਬਸ ਕਹਿੰਦਾ ਮੈਂ ਥੋੜੇ ਚਿਰ ਨੂੰ ਹੀ ਆ ਜਾਊਂ, ਬਸ ਆਉਣ ਵਾਲਾ ਹੀ ਹੋਊਗਾ।
ਸ਼ਾਬਾਸ਼, ਮੇਰੇ ਪਿੱਛੋਂ ਆ ਕੋਈ ਚੱਲ ਰਿਹਾ ਹੈਗਾ।
ਤੁਸੀਂ ਮੇਰੀ ਗੱਲ ਤਾਂ ਸੁਣੋ, ਗੱਲ ਤਾਂ ਸੁਣੋ ਮੇਰੀ, ਇੱਕ ਮਿੰਟ ਗੱਲ ਤਾਂ।
ਪਰਾਂ ਹੋ ਜਾ, ਪਰਾਂ ਹੋ ਜਾ, ਪਰਾਂ।
ਤੂੰ ਮੇਰੇ ਪਿੱਛੇ ਇੰਨਾ ਵੀ ਨਹੀਂ ਕਰ ਸਕਦੀ ਹੈਗੀ।
ਤੂੰ ਐ ਕਰੀ, ਮੇਰੀ ਗੱਲ ਸੁਣ ਧਿਆਨ ਨਾਲ।
ਹਾਂ।
ਐਤਵਾਰ ਨੂੰ ਸਵੇਰੇ ਦਿਨ ਚੜ੍ਹਨ ਤੋਂ ਪਹਿਲਾਂ ਤਿਆਰ ਰਹੀਂ ਤੇ ਤੈਨੂੰ ਫੋਨ ਕਰੂੰਗਾ ਤਾਂ ਆਪਾਂ ਭੱਜ ਚੱਲਾਂਗੇ, ਠੀਕ ਹੈ ਨਾ?
ਹਾਂ। ਠੀਕ ਹੈ, ਚਲੋ।
ਸਮਝ ਗਈ ਮੇਰੀ ਗੱਲ? ਹਾਂ, ਤਿਆਰ ਰਹੀਂ।
ਹਾਂ, ਸਮਝ ਗਈ। ਠੀਕ ਹੈ, ਜਿਵੇਂ ਤੁਸੀਂ ਕਹੋ।
ਹਾਂ, ਠੀਕ ਹੈ।
ਚਲੋ।
ਓਏ ਆ ਜਾ ਛੇਤੀ,
ਆ ਗਈ ਮੈਂ ਤਾਂ ਮਸਾਂ।
ਜੇ ਉਹਨੂੰ ਪਤਾ ਲੱਗਾ ਵੱਢ ਦੇਣਗੇ।
ਚਲੋ ਚਲੋ, ਛੇਤੀ ਚਲੋ।
ਰੱਬ ਨੇ ਠੰਡੇ ਵਾਲੀ ਕਰ ਗਈ। ਏ ਮਾਂ, ਮਾਂ।
ਉਹ ਹਾਂ, ਆ ਗਈ।
ਲੈ ਆ ਦੁੱਧ ਫੜ। ਨਾ ਮੈਨੂੰ ਐ ਦੱਸ, ਤੂੰ ਅਗਲੇ ਆਉਣ ਨੂੰ ਹੋ ਰਹੇ ਨੇ, ਦੇਖੀ 8-9 ਦਾ ਟਾਈਮ ਹੋ ਰਿਹਾ ਆ, ਕੀ ਪਤਾ ਹੁਣ ਆ ਕੇ ਖੜ ਜਾਣਾ।
ਹਾਂ,
ਹਾਲੇ ਤੱਕ ਮੈਨੂੰ ਤਾਂ ਫੋਨ ਵੀ ਨਹੀਂ ਕਰਿਆ ਅਮਰੀਕ ਬਾਈ ਨੇ। ਤੂੰ ਵੀ ਨਹੀਂ ਤਿਆਰ ਹੋਈ। ਕੁੜੀ ਕਿੱਥੇ ਹੈ?
ਬੇ ਕੁੜੀ ਤਾਂ ਹਜੇ ਸੁੱਤੀ ਪਈ ਆ, ਉੱਠੀ ਨਹੀਂ। ਮੈਂ ਹੁੰਨੀ ਆ ਤਿਆਰ।
ਓਏ ਤੂੰ ਬਾਅਦ ਕਦ ਹੋਉਂਗੀ ਤਿਆਰ? ਜਾਂ ਐਂ ਕਰ, ਪਹਿਲਾਂ ਕੁੜੀ ਨੂੰ ਲਿਆ ਛੇਤੀ। ਆ ਇੱਥੇ ਹੀ ਰੱਖ ਦੇ, ਇੱਥੇ ਹੀ ਰੱਖ ਦੇ, ਹੋਰ ਕਿਉਂ ਬੇਇੱਜ਼ਤੀ ਕਰਾਉਂਗੇ?
ਬੇ ਖੜ ਜਾ ਵੇ, ਮੈਂ ਲਿਆਉਣੀ ਆ, ਠਾਲਦੀ ਆ ਉਹਨੂੰ। ਲੈ ਕੁੜੀ ਕਿਵੇਂ ਸੁੱਤੀ ਪਈ ਆ। ਸੁਮਨ, ਨਹੀਂ ਸੁਮਨ, ਨਹੀਂ ਉੱਠ, ਨਹੀਂ ਅੱਜ ਤੈਨੂੰ ਰਿਸ਼ਤੇ ਵਾਲਿਆਂ ਨੇ ਆਉਣਾ। ਬੂ ਹਾਏ ਬੇ ਪੱਟੇ ਗਏ ਵੇ ਮਨੀ ਆਪਾਂ ਤਾਂ। ਹਾਏ ਵੇ ਮਨੀ ਪੱਟੇ ਗਏ ਵੇ ਆਪਾਂ ਤਾਂ।
ਇਹ ਕੀ ਹੋ ਗਿਆ ਮਾਂ, ਕਿਉਂ ਰੋਣ ਲੱਗ ਰਿਹਾ?
ਵੇ ਪੱਟੇ ਗਏ, ਹਾਏ ਵੇ ਪੱਟੇ ਗਏ ਵੇ, ਆਪਣਾ ਮੂੰਹ ਕਾਲਾ ਕਰਾ ਗਈ
ਕਿਉਂ ਜਲੂਸ ਕੱਢ ਰਹੀ ਹੈ ਤੂੰ ਅੱਜ ਦੇ ਦਿਨ ਦੀ? ਕੀ ਹੋ ਗਿਆ ਗੱਲ ਤਾਂ?
ਵੇ। ਉਹ ਹੈ ਨੀ।
ਇਹ ਉਹੀ ਨਾ ਕਰੀ ਜਾਇਆ ਕਰ। ਮਾਂ, ਉਹ ਸੱਚੀ ਨਹੀਂ ਹੈਗੀ, ਕਿਤੇ ਬਾਹਰ ਨਾ ਗਈ ਹੋਵੇ ਓਏ।
ਮੈਂ ਕਿਤੇ ਨਹੀਂ ਗਈ ਵੇ, ਅਸਰਾਣੇ ਲਾ ਕੇ ਥੋੜੀ ਜਾਣਾ ਸੀ।
ਅੱਛਾ ਅੱਛਾ, ਭਿੱਖੀ ਆ ਗਏ ਹੈ। ਆ ਜਾਓ ਅੱਜ, ਕੋਈ ਨਾ, ਮੈਂ ਵੀ ਉੱਧਰ ਹੀ ਜਾ ਰਿਹਾ ਸੀ। ਐਂ ਕਰਿਓ ਕਰ ਕਣੀ, ਚੱਲ ਕੋਈ ਨਾ, ਅੱਡੇ ਤੇ ਆ ਕੇ ਫੋਨ ਕਰ ਲਿਓ ਮੈਨੂੰ। ਠੀਕ ਆ ਠੀਕ ਆ, ਚੰਗਾ। ਉਹ ਹੋ ਗਏ ਤਿਆਰ?
ਮੇਰਾ ਤਾਂ ਖੇਪ ਵਾ ਗਈ ਵੇ ਆਪਣੇ।
ਉਹ ਆ ਕੀ ਗੱਲ ਹੋ ਗਈ?
ਮਾਂ, ਆਪਾਂ ਤਾਂ ਕਾਸੇ ਜੋਗੇ ਨਹੀਂ ਰਹੇ, ਆਪਾਂ ਤਾਂ ਬੇਇੱਜ਼ਤੀ।
ਕੀ ਕਰਾਂਗੇ ਹੁਣ
ਕੀ ਗੱਲ ਹੋ ਗਈ?
ਬਾਈ, ਬਾਈ ਤੈਨੂੰ ਕੀ ਦੱਸੀਏ ਮਾਂ, ਦੱਸ।
ਬਾਈ? ਉਹ ਤਾਂ ਸਾਡਾ ਮੂੰਹ ਕਾਲਾ ਕਰਾ ਗਈ।
ਬਾਈ ਅੰਦਰ ਹੈ ਨਹੀਂ, ਅੰਦਰ ਸਰਹਣੇ ਲਾ ਕੇ ਬਾਕੀ ਕਿਸੇ ਨਾਲ ਭੱਜ ਗਈ ਉਹਦਾ।
ਤੁਹਾਡਾ ਮੂੰਹ ਕਾਲਾ ਨਹੀਂ ਕਰਾ ਕੇ ਗਈ, ਉਹ ਤਾਂ ਮੇਰੇ ਸਿਰ 'ਚ ਖੇਪ ਪਵਾ ਗਈ। ਮੈਂ ਰਿਸ਼ਤੇਦਾਰੀ 'ਚ ਕੀ ਮੂੰਹ ਦਿਖਾਊਂਗਾ?
ਉਹ ਬਾਈ ਅਸੀਂ ਵੀ ਕੀ ਮੂੰਹ ਦਿਖਾਵਾਂ, ਅਸੀਂ ਕਿਹੜਾ ਜਾਣ ਕੇ
ਬਾਈ ਅਸੀਂ ਤਾਂ ਆਪਣੀ ਮੂੰਹ,
ਮੇਰੀ ਮੇਨ ਰਿਸ਼ਤੇਦਾਰੀ ਦਾ ਕੰਮ ਸੀ, ਮਹਾ ਚੱਲ ਕਰਾ ਦਿੰਨੇ ਕੋਈ ਚੱਜ ਦਾ ਕੰਮ।
ਕਰਿਆ, ਸਾਨੂੰ ਕਿਹੜਾ
ਮੈਨੂੰ ਕੀ ਪਤਾ ਸੀ ਇਹ ਕੁਛ ਨਿਕਲੂਗਾ।
ਉਹ ਬਾਈ ਸਾਨੂੰ ਵੀ ਕਿਹੜਾ ਪਤਾ ਸੀ, ਸਾਨੂੰ ਵੀ ਹੁਣ ਪਤਾ ਲੱਗਿਆ।
ਮੇਰੀ ਤਾਂ ਸਾਰੀ ਉਮਰ ਦੀ ਰਿਸ਼ਤੇਦਾਰੀ ਟੁੱਟ ਗਈ।
ਮੈਂ ਤਾਂ ਮਾਫੀ ਮੰਗਦਾ ਬਾਈ।
ਕੀ ਮੰਗਦਾ ਮਾਫੀ? ਸਵਾਹ ਮੰਗਦਾ ਯਾਰ।
ਮੈਂ ਪਤਾ ਸੀ ਬਾਹਰ ਮੂੰਹ ਕਿਵੇਂ ਲੈ ਕੇ ਨਿਕਲਾਂਗੇ।
ਤਾਂ ਹੀ ਤੁਹਾਡੇ ਵਰਗੇ ਬੰਦਿਆਂ ਦੇ ਵਿੱਚ ਵਿਚੋਲਾ ਨਹੀਂ ਵੜਦਾ ਕੋਈ।
ਓਏ ਪੁੱਤ, ਸਾਨੂੰ ਕੀ ਪਤਾ ਸੀ।
ਦੇਖ ਲੈ ਮਾਂ, ਆਪਣੀ ਬੇਇੱਜ਼ਤੀ ਕਰਾ ਗਈ, ਉਹਨੇ ਇੱਕ ਵਾਰ ਵੀ ਨਹੀਂ ਸੋਚਿਆ ਆਪਣੇ ਬਾਰੇ। ਹੁਣ ਆਪਾਂ ਕੀ ਪਰ
ਐਵੇਂ ਕੀ ਮੇਰੇ ਪਿਆਰ 'ਚ ਕਮੀ ਸੀਗੀ ਉਹਨੂੰ?
ਨਾ ਨਾ, ਪਰ ਹੁਣ ਮਾਂ ਤੂੰ ਘਬਰਾ ਨਾ, ਤੇਰਾ ਪੁੱਤ ਜਿਉਂਦਾ ਹਲੇ। ਉਹਨਾਂ ਨੂੰ ਤਾਂ ਕਿਤੋਂ ਮਰਜ਼ੀ ਲੱਭ ਕੇ ਨਾ ਮੈਂ ਕਰੂੰ ਉਹਨਾਂ ਦਾ ਖਾਤਮਾ, ਉਹਦਾ ਯਾਦ ਰੱਖਣਗੇ। ਜਿਹੜੀ ਆਪਣੀ ਬੇਇੱਜ਼ਤੀ ਹੋਈ ਆ ਨਾ, ਉਹਦੀ ਭਰਪਾਈ ਹੁਣ ਮੈਂ ਕਰੂੰਗਾ।